ਇਹ ਪੈਸਾ ਸ੍ਰੀ ਕਾਲ ਸਾਰੇ ਪੰਜਾਬੀਆਂ ਨੂੰ ਤੇ ਸੀਐਮ ਭਗਵੰਤ ਮਾਨ ਨੂੰ ਬਹੁਤ ਹੀ ਵੱਡਾ ਝਟਕਾ ਲੱਗ ਚੁਕਿਆ ਜੋ ਕਿ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਤੇ ਬਈ ਵੀਡੀਓ ਸ਼ੁਰੂ ਨੂੰ ਕਰਨ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਰਿਕਵੈਸਟ ਆ ਜਿਹੜੇ ਚੈਨਲ ਤੇ ਨਵੇਂ ਆਉਂਦੇ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹੋਰ ਵੀ ਖਬਰਾਂ ਲੈ ਕੇ ਤੁਹਾਡੇ ਤੱਕ ਆਉਂਦੇ ਰਹੀਏ ਤੇ ਹੁਣ ਆਪਾਂ ਵਧਦੇ ਆਂ ਵੀਡੀਓ ਦੇ ਵੱਲ ਬਹੁਤ ਵੱਡੀ ਖਬਰ ਸੀਐਮ ਮਾਨ ਨੂੰ ਬਹੁਤ ਵੱਡਾ ਝਟਕਾ ਪੂਰੇ ਅਕਾਲੀ ਦਲ ਵਿੱਚ ਪਈਆਂ ਪਾਜੜਾ ਡੰਗੇਗੇ ਮੁੱਖ ਮੰਤਰੀ ਭਗਵੰਤ ਮਾਨ ਆਓ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਬਾਦਲਦਨ ਇੰਕਾਊਂਟਰ ਹੋ ਚੁੱਕਿਆ ਜੀ ਹਾਂ ਤੁਸੀਂ ਸਹੀ ਸੁਣਿਆ ਕਿ ਬਾਦਲਦਨ ਇੰਕਾਊਂਟਰ ਹੋ ਚੁੱਕਿਆ ਜਿਹੜੇ ਦੇ ਨਾਲ ਦੇ ਸਾਥੀ ਯਾਨੀ ਉਹਦੇ ਨਾਲ ਦੇ ਬੰਦੇ ਸੀ ਉਹਨਾਂ ਨੇ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਪੁਲਿਸ ਨੇ ਇੰਕਾਊਂਟਰ ਕਾਦੇ ਨਹੀਂ ਕੀਤਾ ਪਰ ਬਾਦਲ ਦੇ ਇੰਕਾਊਂਟਰ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਵੀ ਟੰਗੇ ਗਏ ਨੇ ਇਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਇਸ ਦੇ ਨਾਲ ਹੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਭਾਜੜ ਪੈ ਚੁੱਕੀ ਆ ਪੂਰੀ ਖਬਰ ਸੁਣੋ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਦੇਖੋ ਤਰਥੱਲੀ ਮੱਚਣ ਜਾ ਰਹੀ ਹੈ ਇੱਕ ਪਾਸੇ ਬਾਦਲ ਦਾ ਇੰਕਾਊਂਟਰ ਹੋ ਚੁੱਕਿਆ ਹੈ ਪੰਜਾਬ ਪੁਲਿਸ ਦੇ ਉੱਤੇ ਉਹਦੇ ਨਾਲ ਦੇ ਬੰਦੇ ਨੇ ਹਮਲਾ ਕਰ ਦਿੱਤਾ ਸੀ ਇਸ ਕਰਕੇ ਜਵਾਬੀ ਹਮਲੇ ਦੇ ਵਿੱਚ ਬਾਦਲ ਨੂੰ ਗੋਲੀ ਮਾਰ ਦਿੱਤੀ ਗਈ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਅਕਸਰ ਤੁਸੀਂ ਦੇਖਿਆਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਵਾਲਾਂ ਦੇ ਘੇਰੇ ਵਿੱਚ ਰਹਿੰਦੇ ਆ ਪੰਜਾਬ ਦੀ ਜਨਤਾ ਕੋਈ ਕੁਝ ਕਹਿੰਦਾ ਸੀ ਤੇ ਕੋਈ ਕੁਝ ਕਹਿੰਦਾ ਸੀ ਪਰ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਬਹੁਤ ਵੱਡਾ ਝੜਕਾ ਲੱਗਣਾ ਹੁਣ ਕਿਹੜੇ-ਕਿਹੜੇ ਝੜਕੇ ਲੱਗਣਗੇ ਔਰ ਅੱਗੇ ਜਾ ਕੇ ਇਕਾਲੀ ਦਲ ਕਿਵੇਂ ਵਿਕਸਿਤ ਹੋਊਗਾ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਭਾਜੜ ਪੈ ਚੁੱਕੀ ਹੈ ਮੈਂ ਤੁਹਾਨੂੰ ਪਹਿਲਾਂ ਬਾਦਲ ਦੀ ਖਬਰ ਸੁਣਾਉਣ ਜਾ ਰਿਹਾ ਹਾਂ ਕਿ ਉਹਦੇ ਨਾਲ ਵਾਪਰਿਆ ਕੀ ਹੈ ਕਿਉਂਕਿ ਉਹਦੇ ਨਾਲ ਦੇ ਸਾਥੀਆਂ ਨੇ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ ਜਵਾਬੀ ਕਾਰਵਾਈ ਦੇ ਵਿੱਚ ਬਾਦਲ ਨੂੰ ਮਾਰ ਦਿੱਤਾ ਗਿਆ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਇਕਲਈਦਾਰ ਪਾਰਟੀ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਕਿਵੇਂ ਟੰਗੇ ਗਏ ਨੇ ਔਰ ਕਾਹਲੀਦਨ ਪੰਜਾਬ ਦੇ ਅੰਦਰ ਵਿਕਸਤ ਕਿਵੇਂ ਹੋਊਗਾ ਫੇਰ ਤੋਂ ਸਰਕਾਰ ਬਣਾ ਸਕਦਾ ਸੁਣੋ ਜਸਵੀਰਾ ਫਾਜ਼ਿਲਕਾਂ ਦੀ ਹੈ ਜਿੱਥੇ ਕਿ ਪੰਜਾਬ ਪੁਲਿਸ ਨੇ ਅੱਜ ਕਬੱਡੀ ਕਾਰਵਾਈ ਕਰਦਿਆ ਆਰਐਸਐਸ ਵਰਕਰ ਨਵੀਨ ਅਰੋੜਾ ਦੀ ਹੱਤਿਆ ਵਿੱਚ ਸ਼ਾਮਲ ਹੋਖ ਸ਼ੂਟਰ ਬਾਦਲ ਦਾ ਐਨਕਾਊਂਟਰ ਕਰ ਦਿੱਤਾ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਮੁਕਾਬਲੇ ਦੌਰਾਨ ਪੁਲਿਸ ਦੀ ਗੋਲੀ ਵਜਨ ਕਰਕੇ ਸ਼ੂਟਰ ਬਾਦਲ ਦੀ ਮੌਤ ਹੋਈ ਹੈ ਜਾਣਕਾਰੀ ਮੁਤਾਬਕ ਪੁਲਿਸ ਹਥਿਆਰਾਂ ਦੀ ਬਰਾਮਦਗੀ ਅਤੇ ਮੁਲਜ਼ਮ ਦੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਨ ਲਈ ਇੱਕ ਪਿੰਡ ਦੇ ਸ਼ਮਸ਼ਾਨ ਘਰ ਵਿੱਚ ਪਹੁੰਚੀ ਸੀ ਇਸ ਦੌਰਾਨ ਜਿੱਥੇ ਪੁਲਿਸ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਾਦਲ ਦੇ ਦੋ ਸਾਥੀਆਂ ਨੇ ਪੁਲਿਸ ਨੂੰ ਦੇਖਦੇ ਹੀ ਗੋਲੀਬਾਰੀ ਸ਼ੁਰੂ ਕਰ ਦਿੱਤੀ ਇਸ ਮੁਕਾਬਲੇ ਦੌਰਾਨ ਆਰਐਸਐਸ ਵਰਕਰ ਨਵੀਨ ਅਰੋੜਾ ਕਤਲ ਕੇਸ ਦਾ ਮੁੱਖ ਮੁਲਜ਼ਮ ਬਾਦਲ ਪੁਲਿਸ ਦੀ ਗੋਲੀ ਨਾਲ ਮਾਰਿਆ ਗਿਆ ਹੈ ਹਾਲਕਿ ਇਸ ਗੋਲੀਬਾਰਿਚੇ ਕੇ ਹੈਡ ਕਨਸਟੇਬਲ ਨੂੰ ਵੀ ਗੋਲੀ ਲੱਗਨ ਕਰਕੇ ਜ਼ਖਮੀ ਹੋਇਆ ਹੈ। ਦੱਸਦੇ ਕਿ ਫਰਵਜ ਪੁੱਜ ਲੰਗੀ 15 ਨਵੰਬਰ ਨੂੰ ਆਰਐਸਐਸ ਨੇ ਵਰਕਰ ਬਲਦੇਵ ਕ੍ਰਿਸ਼ਾ ਅਰੋੜਾ ਦੇ ਪੁੱਤਰ ਨਵੀਨ ਅਰੋੜਾ ਦੀ ਛਰੇਮ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਤਾਂ ਸੁਣ ਲਿਆ ਪੰਜਾਬ ਵਾਲਿਓ ਬਾਦਲ ਨੂੰ ਥਾਂ ਤੇ ਹੀ ਢੇਰ ਕਰ ਦਿੱਤਾ ਗਿਆ। ਯਾਨੀ ਸ਼ੂਟਰ ਬਾਦਲ ਨੇ ਪੰਜਾਬ ਪੁਲਿਸ ਦੇ ਉੱਤੇ ਪਹਿਲਾਂ ਗੋਲੀ ਚਲਾਈ ਉਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਉਹਨੂੰ ਮਾਰ ਦਿੱਤਾ ਗਿਆ। ਤਾਂ ਹੁਣ ਦੂਜੇ ਪਾਸੇ ਆਜੋ ਵੀ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਢੰਗੇ ਜਾਣਗੇ? ਯਾਨੀ ਪੰਜਾਬ ਦੇ ਅੰਦਰ ਬਹੁਤ ਸਾਰੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਅਕਾਲੀ ਦਲ ਬੜੇ ਜੋਰਾਂ ਸ਼ੋਰਾਂ ਦੇ ਨਾਲ ਕਹਿੰਦੇ ਜੀ ਹੁਣ ਵਾਪਸੀ ਕਰ ਸਕਦਾ ਹੈ। ਕਿਵੇਂ ਕਰ ਸਕਦਾ ਹੈ? ਇੱਕ ਸਵਾਲ ਤੁਹਾਡੇ ਸਾਹਮਣੇ ਪਹਿਲਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਅੱਜ ਭਾਸ਼ਣ ਦੇ ਚੁੱਕੇ ਨੇ ਕਿ ਅਸੀਂ ਸਾਰੇ ਮੁੱਦਿਆਂ ਦੇ ਉੱਤੇ ਗਾਰੰਟੀ ਦੇਣ ਜਾ ਰਹੇ ਹਾਂ। ਗਾਰੰਟੀ ਆ ਪਹਿਲਾਂ ਵੀ ਬਹੁਤ ਸਾਰੀਆਂ ਆਦੀਆਂ ਪੰਜਾਬ ਦੇ ਲੋਕਾਂ ਦਾ ਕਹਿਣਾ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਬੜੀ ਹੀ ਅਹਿਮ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲਾ ਜਿਹੜਾ ਮੁੱਦਾ ਪੰਜਾਬ ਦੇ ਅੰਦਰ ਬਣਿਆ ਸੀ ਉਹ ਇਹ ਸੀ ਕਿ 1-1000 ਰੁਪਈਆ ਪੰਜਾਬ ਦੀਆਂ ਸਾਰੀਆਂ ਮਹਿਲਾਵਾਂ ਨੂੰ ਦਿੱਤਾ ਜਾਊਗਾ ਪਰ ਨਹੀਂ ਔਰ ਦੂਜੇ ਪਾਸੇ ਵੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਾਰੰਟੀ ਦੇਣ ਆ ਰਹੇ ਸੀ ਤਾਂ ਉਹਨਾਂ ਨੇ ਆਪਣੇ ਭਾਸ਼ਣ ਦੇ ਦੌਰਾਨ ਕਈ ਸਾਰੀਆਂ ਗੱਲਾਂ ਕਹੀਆਂ ਕਿ ਅਸੀਂ 4 ਸਾਲਾਂ ਦੇ ਵਿੱਚ ਜੋ ਨਹੀਂ ਕਰ पाए ਉਹ ਅਸੀਂ ਹੁਣ ਕਰਾਂਗੇ ਪਰ ਪੰਜਾਬ ਦੀ ਜਨਤਾ ਇਸ ਗੱਲ ਤੋਂ ਪਿੱਛੇ ਹਟਦੀ ਨਜ਼ਰ ਆ ਰਹੀ ਹੈ ਕਿਉਂਕਿ ਸਰਬੀਰ ਸਿੰਘ ਬਾਦਲ ਇੱਕ ਪਾਸੇ ਜੋਰਾ ਸ਼ੋਰਾਂ ਦੇ ਨਾਲ ਇਹਨਾਂ ਦੀ ਪੋਲ ਖੋਲਣ ਦੀ ਕੋਸ਼ਿਸ਼ ਕਰਦੇ ਸੀ ਔਰ ਦੂਜੇ ਪਾਸੇ ਭਗਵੰਤ ਮਾਨ ਨੇ ਅੱਜ ਖੁਦ ਹੀ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ ਹੁਣ ਗਾਰੰਟੀ ਦਿੰਦੇ ਹਾਂ ਪਰ ਗਾਰੰਟੀ ਪੰਜਾਬ ਦੇ ਲੋਕਾਂ ਨੂੰ ਅਕਸਰ ਪਤਾ ਹੈ ਕਿ ਸਰਕਾਰ ਕੀ ਕਰ ਸਕਦੀ ਹੈ ਔਰ ਕੀ ਨਹੀਂ ਕਰ ਸਕਦੀ ਤਾਂ ਹੁਣ ਮੁੱਖ ਮੰਤਰੀ ਨੇ ਇੱਕ ਐਲਾਨ ਕੀਤਾ ਸੀ ਕੈਸੀ 1 ਇੱਕ 1000 ਰੁਪਇਆ ਪੰਜਾਬ ਦੀਆਂ ਮਹਿਲਾਵਾਂ ਨੂੰ ਦੇਵਾਂਗੇ ਉਸ ਤੋਂ ਵੀ ਮੁੱਕਰ ਗਈ ਸਰਕਾਰ ਕਿਉਂਕਿ ਇਹ ਚੌਥਾ ਪੰਜਵਾਂ ਬਜਟ ਹੈ ਜਿਹਦੇ ਵਿੱਚ ਮਹਿਲਾਵਾਂ ਦਾ 1 ਰੁਪਇਆ ਤੱਕ ਨਹੀਂ ਆਇਆ ਪਰ ਹੁਣ ਦੂਜੇ ਪਾਸੇ ਜੀ ਅਕਾਲੀ ਦਲ ਦੇ ਵਿੱਚ ਭਾਜੜ ਕਿਵੇਂ ਪੈ ਗਈ ਹੈ ਅਕਾਲੀ ਦਲ ਨੂੰ ਬਿਲਕੁਲ ਇੱਕ ਨਮਾ ਰਸਤਾ ਲੱਭ ਚੁੱਕਿਆ ਹੈ ਯਾਨੀ ਪੰਜਾਬ ਦੇ ਅੰਦਰ ਕਿਸੇ ਵੀ ਮੁੱਦੇ ਪ੍ਰਤੀ ਪੰਜਾਬ ਦੀ ਸਰਕਾਰ ਬਿਲਕੁਲ ਨਾਕਾਮਤਾ ਨਹੀਂ ਕਹਿ ਸਕਦੇ ਕਈ ਮੁੱਦੇ ਪ੍ਰਤੀ ਨਕਾਮੀ ਰਹੀ ਹੈ ਜਿਵੇਂ ਹੁਣ ਚਿੱਟੇ ਦਾ ਮਾਮਲਾ ਲਾ ਲੋ ਚਿੱਟੇ ਦੇ ਉੱਤੇ ਪੰਜਾਬ ਦੀ ਸਰਕਾਰ ਨੇ ਵੱਡਾ ਐਕਸ਼ਨ ਕੀਤਾ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੀ ਜਨਤਾ ਆਉਂਦੀ ਹੈ ਤਾਂ ਫਿਰ ਜਦੋਂ ਵਿਕਰਮ ਮਜੀਠੀ ਤੇ ਐਕਸ਼ਨ ਕਰਦਾ ਨਾ ਤਾਂ ਉਸ ਤੋਂ ਬਾਅਦ ਪੰਜਾਬ ਦੇ ਲੋਕ ਪਲਟਾ ਮਾਰ ਜਾਂਦੇ ਆ ਕਿ ਅਸੀਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਆ ਪਰ ਭਾਈ ਕਹਿੰਦੇ ਨੇ ਵੀ ਚਲਦੇ ਚਲਦੇ ਆ ਰਾਸਤੇ ਦੇ ਵਿੱਚ ਇੱਕ ਐਸਾ ਬਦਲਾ ਖੜਾ ਕਰ ਦਿੱਤਾ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿ ਅਸੀਂ ਤੁਹਾਨੂੰ ਗਾਰੰਟੀ ਦਿੰਨੇ ਆ ਜਿਹੜੇ ਕੰਮ 4 ਸਾਲਾਂ ਦੇ ਵਿੱਚ ਨਹੀਂ ਹੋਏ ਉਹ ਅਸੀਂ ਹੁਣ ਕਰਾਂਗੇ ਪਰ ਜੀ ਪੰਜਾਬ ਦੀ ਜਨਤਾ ਦਾ ਕਹਿੰਦੇ ਹੁਣ ਉਹਨਾਂ ਨਾਲੋਂ ਜ਼ਿਆਦਾ ਹੀ ਸਿਆਣੀ ਹੈ ਜਿਹੜਾ ਬੰਦਾ ਕਹਿੰਦੇ ਜੀ 4 ਸਾਲਾਂ ਦੇ ਅੰਦਰ ਕੋਈ ਕੰਮ ਕਾਜ ਨਹੀਂ ਕਰ ਪਾਇਆ ਉਹ ਹੁਣ ਕਿਵੇਂ ਕਰੂਆ ਇਹ ਪੰਜਾਬ ਦੇ ਲੋਕਾਂ ਦੀ ਇੱਕ ਅਲੱਗ ਥਿਉਰੀ ਹੈ ਤਾਂ ਅਕਾਲੀ ਦਲ ਨੂੰ ਵੱਡਾ ਮੁੱਦਾ ਫੇਰ ਤੋਂ ਲੱਭ ਗਿਆ ਹੁਣ ਅਕਾਲੀ ਦਲ ਵਿਕਸਤ ਹੋਣ ਦੀ ਪੂਰੀ ਜੋਰ-ਸ਼ੋਰਾਂ ਦੇ ਨਾਲ ਵਾਪਸੀ ਕਰਨ ਦੀ ਇਹ ਕੋਸ਼ਿਸ਼ ਕਰੂਗਾ ਔਰ ਦੂਜੇ ਪਾਸੇ ਭਗਵੰਤ ਮਾਨ ਬਜਟ ਨਹੀਂ ਪੇਸ਼ ਕਰ ਪਾਏ ਜੇਕਰ ਬਜਟ ਦੇ ਵਿੱਚ ਉਹ ਚੀਜ਼ਾਂ ਨੂੰ ਲਿਆਉਂਦੇ ਨੇ ਜਿਹੜੀਆਂ ਪੰਜਾਬ ਦੇ ਹਿੱਤਾਂ ਵਿੱਚ ਨੇ ਪਹਿਲਾ ਨੰਬਰ ਤਾਂ ਦੇਖੋ ਇਹਨਾਂ ਨੇ 1000 ਰੁਪਏ ਦਾ ਵਾਅਦਾ ਕੀਤਾ ਜੇਕਰ ਅੱਜ ਵੀ ਮਹਿਲਾਵਾਂ ਨੂੰ ਉਹ ਦਿੰਦੇ ਨੇ ਤਾਂ ਹੋ ਸਕਦਾ ਵੀ ਜਿੰਨੀਆਂ ਕਿ ਮਹਿਲਾਵਾਂ ਨੇ ਪੰਜਾਬ ਦੇ ਅੰਦਰ ਉਹ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਖੜ ਜਾਣ ਕਈ ਪੰਜਾਬ ਦੇ ਮੁੱਦੇ ਹੋਰ ਵੀ ਨੇ ਕੱਲਾ 1000 ਰੁਪਏ ਦਾ ਮਾਮਲਾ ਨਹੀਂ ਹੈ ਇਹ ਤਾਂ ਸਿਰਫ ਇੱਕ ਮੁੱਦਾ ਸੀ ਮਹਿਲਾਵਾਂ ਦਾ ਜਿਹੜਾ ਇਹਨਾਂ ਨੇ ਵੜਾਇਆ ਸੀ ਕਿਉਂਕਿ ਮੁੱਦਾ ਪਾੜੀਆਂ ਦਾ ਮੁੱਦਾ ਨਸ਼ਿਆਂ ਦਾ ਮੁੱਦਾ ਬੇਰੋਜ਼ਗਾਰੀ ਦਾ ਪਰਵਾਸ ਦਾ ਵੀ ਹੈ ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਬਾਹਰੋਂ ਪ੍ਰਵਾਸ ਹੋ ਰਿਹਾ ਉਹਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਖੁਦ ਬਿਆਨ ਦੇ ਚੁੱਕੇ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਅੰਦਰ ਅਸੀਂ ਨਹੀਂ ਕੱਢ ਸਕਦੇ ਇਸ ਕਰਕੇ ਵੀ ਸਰਕਾਰ ਇੱਥੇ ਨਾਕਾਮ ਰਹਿੰਦੀ ਹੈ ਪੰਜਾਬ ਦੀ ਜਨਤਾ ਪੰਜਾਬ ਦੇ ਗਰੀਬ ਗੁਰਬੇ ਲੋਕ ਉਹ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਆਉਂਦੇ ਕਿਉਂਕਿ ਉਹ ਚਾਹੁੰਦੇ ਨੇ ਕਿ ਸਾਡੇ ਪੰਜਾਬ ਦੇ ਅੰਦਰ ਅਸੀਂ ਪੀੜ੍ਹੀਆਂ ਤੋਂ ਲਹੂ ਪਸੀਨਾ ਬਹਾਉਂਦੇ ਆ ਰਹੇ ਹਾਂ ਪਰ ਸਾਡਾ ਜਿਹੜਾ ਕੰਮਕਾਜ ਉਹ ਪ੍ਰਵਾਸੀ ਲੋਕ ਸਾਡੇ ਦੁੱਖੋ ਖੇਲੇ ਜਾ ਰਹੇ ਨੇ ਇਸ ਕਰਕੇ ਕਈ ਮੁੱਦੇ ਪ੍ਰਤੀ ਨਕਾਮ ਆ ਸਰਕਾਰ ਤਾਂ ਦੂਜੇ ਪਾਸੇ ਜੀ ਅਕਾਲੀ ਦਰ ਕਹਿੰਦੇ ਹੁਣ ਜੋੜਾਂ ਸ਼ੋਰਾਂ ਦੇ ਨਾਲ ਪੰਜਾਬ ਦੀ ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਕਰੂਗਾ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ